ਪੈਕ ਕਰਕੇ ਦੇ ਦੇ। ਜ਼ਿੰਦਗੀ ਬਰਬਾਦ ਕਰਤੀ ਮੇਰੇ ਮਾਪਿਓ ਨੂੰ ਇਹਦੇ ਨਾਲ ਤੋਰ ਕੇ।
ਨਾ ਮੇਰੇ ਸਾਲੇ ਦੀ ਪਾਣੀ ਵਿੱਚ ਰੱਖਦੀ ਨਾ ਕੁਛ। ਚੱਲ ਰੋਟੀ ਦੇਖਦਾ। ਆਹ ਵੇਖ ਕੀ ਹਾਲ ਰਸੋਈ ਦਾ ਬਣਾ ਰੱਖਿਆ। ਸ਼ਰਮ ਯਾ ਹੈ ਹੀ ਨਹੀਂ ਉਹਨੂੰ, ਨਾ ਰੋਟੀ ਪਈ ਹੈ ਨਾ ਕੁਛ। ਓ ਪ੍ਰੀਤ, ਓ ਕਿੱਥੇ ਹੈ ਯਾਰ? ਓ ਪ੍ਰੀਤ,
ਕੀ ਆ, ਕਾਹਦਾ ਰੌਲਾ ਪਾਇਆ ਹੋਇਆ? ਇੱਕ ਤਾਂ ਮੇਰੇ ਢਿੱਡ 'ਚ ਪੀੜ ਆ ਸਵੇਰ ਦੀ, ਉੱਤੋਂ ਸਿਰ ਦਰਦ ਹੋਈ ਜਾਂਦਾ।
ਉਹ ਤੈਨੂੰ ਸ਼ਰਮ ਆਂਦੀ ਹੈ ਮਾੜੀ ਮੋਟੀ? ਉਹ ਭਾਂ ਉਹ ਭਾਂਡਿਆਂ ਦਾ ਹਾਲ ਦੇਖ ਲੈ ਕੀ ਬਣਾ ਰੱਖਿਆ ਤੂੰ।
ਲੈ ਸ਼ਰਮ ਨੂੰ ਮੈਂ ਕੀ ਕਰਤਾ? ਦੇਖਿਆ ਹੋਇਆ ਹਾਲ ਕੋਣੀ ਇੱਥੇ ਮੈਨੂੰ ਦਵਾਈ ਦਵਾ ਦਵਾ ਕੇ ਗੰਦਾ ਕੀਤਾ ਹੋਇਆ। ਕੱਲ ਦੀ ਮੈਂ ਸਿਰ ਦੀ ਪੀੜ ਨੂੰ ਨਾਲ ਮਰੀ ਜਾਂਦੀ ਹੈਗੀ ਆ। ਪੁੱਛ ਦੱਸਿਆ ਮੈਨੂੰ ਇੱਕ ਵਾਰੀ ਮੈਂ ਦਵਾਈ ਦਵਾ ਲਿਆ, ਮੈਂ ਕੁਝ ਵੀ ਘਰੇ ਪਈ ਆ ਦਵਾਈ, ਘਰੇ ਪਈ ਆ ਦਵਾਈ। ਲੈ ਘਰ ਵਾਲੀਆਂ ਕਿਹੜਾ ਮੈਨੂੰ ਆਰਾਮ ਆਇਆ ਹੁਣ।